ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾ ਹੈ। ਜਨਮ ਤੋਂ ਅੱਖਾਂ ਦੇ ਖੁੱਲਦਿਆਂ ਹੀ ਮਨੁੱਖ ਦੀਆਂ ਅੱਖਾਂ ਕੁਝ ਖੋਜ ਰਹੀਆਂ ਨੇ, ਲੱਭ ਰਹੀਆਂ ਨੇ। ਕੁਝ ਵਿਦਵਾਨ ਐਸਾ ਕਹਿੰਦੇ ਨੇ, ਇੱਕ ਤਲਾਸ਼ ਦਾ ਨਾਂ ਹੀ ਮਨੁੱਖ ਹੈ ਔਰ ਮਨੁੱਖ ਹੈ ਜੀਵਨ ਭਰ ਦੀ ਤਲਾਸ਼। ਜਨਮ ਤੋਂ ਹੀ ਮਨੁੱਖ ਦੀ ਚੇਤਨਾ, ਮਨੁੱਖ ਦੇ ਪ੍ਰਾਣ ਕੁਝ ਲੱਭ ਰਹੇ ਨੇ, ਕੁਝ ਖੋਜ ਰਹੇ ਨੇ। ਖੋਜ ਖੋਜ ਕੇ ਜੋ ਲੱਭਿਆ, ਜੋ ਮਿਲਿਆ, ਉਸ ਨਾਲ ਤ੍ਰਿਪਤੀ ਨਹੀਂ ਹੋਈ। ਤ੍ਰਿਪਤੀ ਕਿਵੇਂ ਹੋਣੀ ਹੈ ਇਸ ਦਾ ਪਤਾ ਵੀ ਕੋਈ ਨਹੀਂ, ਇਸ ਦਾ ਬੋਧ ਵੀ ਕੋਈ ਨਹੀਂ। ਤੋ ਤਲਾਸ਼ ਜਾਰੀ ਹੈ, ਜੀਵਨ ਦਰ ਜੀਵਨ, ਜਨਮ ਦਰ ਜਨਮ, ਅਨੰਤ ਕਾਲ ਤੋਂ। ਇਸ ਵਾਸਤੇ ਕੁਝ ਵਿਚਾਰਕ ਕਹਿੰਦੇ ਨੇ, ਅਨੰਤ ਤਲਾਸ਼ ਦਾ ਨਾਂ ਹੀ ਮਨੁੱਖ ਹੈ, ਮਨੁੱਖ ਹੈ ਇੱਕ ਤਲਾਸ਼ ਦਾ ਨਾਂ, ਕੁਝ ਖੋਜ ਰਿਹਾ ਹੈ, ਕੁਝ ਲੱਭ ਰਿਹਾ ਹੈ। ਦੁਹਰਾਵਾਂ ਮੈਂ, ਖੋਜ ਖੋਜ ਕੇ ਜੋ ਲੱਭਿਆ ਉਸ ਨਾਲ ਤ੍ਰਿਪਤੀ ਨਹੀਂ ਹੋਈ। ਤ੍ਰਿਪਤੀ ਕਿਵੇਂ ਹੋਣੀ ਹੈ ਇਸ ਦਾ ਪਤਾ ਵੀ ਨਹੀਂ, ਇਸ ਦਾ ਬੋਧ ਵੀ ਨਹੀਂ। ਫਿਰ ਵਿਦਵਾਨ ਕਹਿੰਦੇ ਨੇ, ਮਨੁੱਖ ਤ੍ਰਿਪਤੀ ਲੱਭ ਰਿਹਾ ਹੈ, ਤ੍ਰਿਪਤੀ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਚਾਹੀਦਾ। ਮਨੁੱਖ ਰਜੇਵਾਂ ਲੱਭ ਰਿਹਾ ਹੈ, ਰਜੇਵੇਂ ਤੋਂ ਬਿਨਾਂ ਮਨੁੱਖ ਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਜੋ ਰੱਜ ਜਾਏ ਉਹਨੂੰ ਰਾਜਾ ਕਹਿੰਦੇ ਨੇ। ਰਾਜਾ ਦੇ ਅਰਥ ਜੋ ਰੱਜ ਗਿਆ, ਹੋਰ ਕੋਈ ਇਸ ਦੇ ਅਰਥ ਨਹੀਂ। ਜੋ ਰੱਜ ਗਿਆ ਰਾਜਾ, ਜੋ ਭੁੱਖਾ ਹੈ ਭਿਖਾਰੀ। ਤਲਾਸ਼ ਹੈ ਰਾਜਾ ਹੋਣ ਦੀ, ਜਮਿਆ ਭਿਖਾਰੀਆਂ ਦੀ ਤਰ੍ਹਾਂ, ਜੀਵਿਆ ਭਿਖਾਰੀਆਂ ਦੀ ਤਰ੍ਹਾਂ, ਯਕੀਨ ਜਾਣੋ ਮਰ ਗਿਆ ਭਿਖਾਰੀਆਂ ਦੀ ਤਰ੍ਹਾਂ। ਮਰਦੇ ਦਮ ਤੱਕ ਤਲਾਸ਼ ਤੇ ਜਾਰੀ ਹੈ, ਖੋਜ ਤੇ ਜਾਰੀ ਹੈ।
ਖੋਜ ਖੋਜ ਕੇ ਜੋ ਲੱਭਿਆ ਉਸ ਨਾਲ ਤੇ ਰਜੇਵਾਂ ਹੋਇਆ ਨਹੀਂ, ਤ੍ਰਿਪਤੀ ਹੋਈ ਨਹੀਂ। ਤੇ ਜੇ ਰਜੇਵਾਂ ਹੀ ਨਹੀਂ ਹੋਇਆ ਤਾਂ ਫਿਰ ਰਾਜਾ ਨਹੀਂ ਹੈ, ਤੇ ਜੇ ਰਾਜਾ ਨਹੀਂ ਹੈ ਤਾਂ ਫਿਰ ਭਿਖਾਰੀ ਹੈ। ਜੇ ਮੰਗ ਜਾਰੀ ਹੈ ਤਾਂ ਮੰਗਤਾ ਹੈ, ਜੇ ਭੁੱਖ ਜਾਰੀ ਹੈ ਤਾਂ ਭਿਖਾਰੀ ਹੈ। ਭੁੱਖਾ ਭਿਖਾਰੀ ਹੁੰਦਾ ਹੈ, ਰਜਿਆ ਹੋਇਆ ਰਾਜਾ ਹੁੰਦਾ। ਪ੍ਰਥਮ ਮਨੁੱਖ ਦੀ ਖੋਜ ਦਾ ਕੇਂਦਰ ਜ਼ਮੀਨ, ਇਹ ਧਰਤੀ ਰਹੀ ਹੈ। ਧਰਤੀ ਨੇ ਮਨੁੱਖ ਦੀ ਝੋਲੀ ਵਿੱਚ ਅੰਨ ਪਾਇਆ, ਧਨ ਪਾਇਆ, ਤਨ ਦੀਆਂ ਜਿਤਨੀਆਂ ਲੋੜਾਂ ਨੇ ਇਹਦੀ ਝੋਲੀ ਨੂੰ ਭਰਿਆ, ਲੇਕਿਨ ਜ਼ਮੀਨ ਮਨੁੱਖ ਨੂੰ ਰਜਾ ਨਹੀਂ ਸਕੀ, ਰਜਾ ਨਹੀਂ ਸਕੀ, ਤ੍ਰਿਪਤੀ ਦੇ ਨਹੀਂ ਸਕੀ। ਇਤਨੀ ਜ਼ਮੀਨ ਦੇ ਹੁੰਦਿਆਂ ਮਨੁੱਖ ਭੁੱਖਾ ਹੈ, ਮਨੁੱਖ ਭੁੱਖਾ ਹੈ। ਮੈਂ ਫਿਰ ਅਰਜ਼ ਕਰਾਂ, ਭੁੱਖੇ ਨੂੰ ਹੀ ਭਿਖਾਰੀ ਕਹਿੰਦੇ ਨੇ, ਰਜੇ ਹੋਏ ਨੂੰ ਹੀ ਰਾਜਾ ਕਹਿੰਦੇ ਨੇ। ਰੱਜ ਗਿਆ ਰਾਜਾ, ਅਜੇ ਭੁੱਖਾ ਹੈ ਭਿਖਾਰੀ। ਭੁੱਖ ਤੇ ਮੰਗ ਤੇ ਮਜਬੂਰ ਕਰੇਗੀ, ਕੁਛ ਹੋਰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ। ਅਨੰਤ ਜਨਮਾਂ ਤੋਂ ਇਹ ਭੁੱਖ ਜਾਰੀ ਹੈ। ਤਨ ਦੀਆਂ ਲੋੜਾਂ ਨੇ, ਲੋੜਾਂ ਬੜੀ ਸੀਮਤ ਨੇ। ਮਨ ਦਾ ਲੋਭ ਹੈ, ਲੋਭ ਸੀਮਤ ਨਹੀਂ ਹੈ, ਨਹੀਂ ਹੈ। ਧਿਆਨਪੂਰਵਕ ਸਰਵਨ ਕਰਨਾ। ਤਨ ਦੀਆਂ ਲੋੜਾਂ ਕੋਈ ਬਹੁਤ ਜ਼ਿਆਦਾ ਨਹੀਂ, ਜੋ ਪਸ਼ੂਆਂ ਦੀ ਲੋੜਾਂ ਨੇ ਉਹੀ ਸਾਡੀ ਲੋੜ ਹੈ। ਪਰ ਤਨ ਦੀ ਲੋੜ ਨੂੰ ਜਦ ਮਨ ਲੋਭ ਬਣਾ ਲੈਂਦਾ ਹੈ। ਇਹਦੇ ਉੱਤੇ ਇੱਕ ਨਿੱਕਾ ਜਿਹਾ ਮੈਂ ਉਦਾਹਰਣ ਦੇ ਦਿਆਂ। ਜਿਸੇ ਭੋਜਨ ਦੀ ਭੁੱਖ ਹੈ ਤਾਂ ਠੀਕ ਹੈ, ਮਨੁੱਖ ਦੋ ਰੋਟੀਆਂ ਤਿੰਨ ਰੋਟੀਆਂ ਖਾ ਲਏਗਾ, ਚਲੋ ਚਾਰ ਪੰਜ ਖਾ ਲਏਗਾ, ਤ੍ਰਿਪਤ ਹੋ ਗਿਆ, ਤਨ ਤੇ ਰੱਜ ਗਿਆ, ਤਨ ਤੇ ਰਾਜਾ ਹੋ ਗਿਆ। ਲੇਕਿਨ ਮਨ ਕਹਿੰਦਾ ਹੈ ਸਵਾਦ ਤੇ ਆ ਰਿਹਾ ਜੇ, ਹੋਰ ਖਾਈਏ। ਭੁੱਖ ਨਹੀਂ ਹੈ ਤੇ ਖਾ ਰਿਹਾ ਹੈ, ਇਹ ਲੋੜ ਨਹੀਂ, ਲੋਭ ਬਣ ਗਿਆ। ਇਹ ਤਨ ਦੀ ਲੋੜ ਨਹੀਂ, ਇਹ ਮਨ ਦਾ ਲੋਭ ਬਣ ਗਿਆ। ਇਸ ਵਾਸਤੇ ਕਈ ਤੇ ਕਹਿੰਦੇ ਨੇ ਕੀ ਕਰੀਏ, ਪੇਟ ਤੇ ਭਰ ਗਿਆ ਪਰ ਮਨ ਨਹੀਂ ਭਰਿਆ। ਮਨ ਭਰਦਾ ਵੀ ਨਹੀਂ। ਕਿਉਂ? ਤਨ ਦੀਆਂ ਲੋੜਾਂ ਮਨ ਦੀਆਂ ਲੋੜਾਂ ਹੀ ਨਹੀਂ ਨੇ।
ਪਰ ਤਨ ਦੀਆਂ ਲੋੜਾਂ ਨੂੰ ਭ੍ਰਾਂਤੀ ਕਰਕੇ ਮਨ ਨੇ ਆਪਣੀਆਂ ਲੋੜਾਂ ਸਮਝ ਲਿਆ। ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਏ ਹੋਏ ਨ ਤੈਸਾ। ਜੈਸਾ ਮਨ ਮੰਨ ਲੈ, ਪਰ ਮੰਨ ਲੈਂਦਾ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜੋ ਮਨ ਮੰਨ ਲੈਂਦਾ ਹੈ ਉਹ ਹੈ, ਜੋ ਮਨ ਨਹੀਂ ਮੰਨਦਾ ਉਹ ਮਨ ਦੀ ਦੁਨੀਆ 'ਚ ਨਹੀਂ ਹੈ। ਸਵਾਲ ਇਹ ਨਹੀਂ ਕਿ ਉਹ ਵਸਤੂ ਉਹ ਹਸਤੀ ਹੈ ਜਾਂ ਨਹੀਂ, ਸਵਾਲ ਇਹ ਨਹੀਂ, ਸਵਾਲ ਇਹ ਹੈ ਮਨ ਮੰਨਦਾ ਹੈ ਕਿ ਨਹੀਂ। ਅਕਸਰ ਮਨੁੱਖ ਕਹਿ ਦਿੰਦਾ ਹੈ, ਪੜ੍ਹਿਆ ਤੇ ਹੈ ਪਰ ਕੀ ਕਰੀਏ ਮਨ ਨਹੀਂ ਮੰਨਦਾ। ਸੁਣਿਆ ਤੇ ਹੈ ਪਰ ਕੀ ਕਰੀਏ ਮਨ ਨਹੀਂ ਮੰਨਦਾ। ਵੇਖਿਆ ਤੇ ਹੈ ਪਰ ਕੀ ਕਰੀਏ ਮਨ ਨਹੀਂ ਮੰਨਦਾ। ਜੋ ਮਨ ਮੰਨਦਾ ਹੀ ਨਹੀਂ ਉਹ ਮਨ ਦਾ ਹਿੱਸਾ ਨਹੀਂ ਬਣੇਗਾ। ਮਨ ਦਾ ਹਿੱਸਾ ਉਹੀ ਵਸਤੂ ਉਹੀ ਹਸਤੀ ਬਣਦੀ ਹੈ ਜਿਹਨੂੰ ਮਨ ਮੰਨ ਲੈਂਦਾ। ਮਨ ਮੰਨ ਲੈਂਦਾ। ਮਨ ਪਦਾਰਥ ਨੂੰ ਮੰਨ ਲੈਂਦਾ ਹੈ, ਪਰਮਾਤਮਾ ਨੂੰ ਨਹੀਂ ਮੰਨਦਾ। ਮਨ ਪਰਿਵਾਰ ਨੂੰ ਮੰਨ ਲੈਂਦਾ ਹੈ, ਨਿਰੰਕਾਰ ਨੂੰ ਨਹੀਂ ਮੰਨਦਾ। ਇਹ ਇੱਕ ਬਹੁਤ ਵੱਡੀ ਸਚਾਈ ਹੈ ਜਿਹਨੂੰ ਖੁੱਲੇ ਦਿਲ ਨਾਲ ਕਬੂਲ ਕਰਨਾ ਪਏਗਾ। ਮਨ ਧਨ ਨੂੰ ਮੰਨ ਲੈਂਦਾ ਹੈ, ਮਨ ਧਰਮ ਨੂੰ ਨਹੀਂ ਮੰਨਦਾ। ਮਨ ਪੂਰੇ ਦੇ ਪੂਰੇ ਪਰਿਵਾਰ ਨੂੰ ਮੰਨ ਲੈਂਦਾ ਹੈ, ਸੰਸਾਰ ਨੂੰ ਮੰਨ ਲੈਂਦਾ ਹੈ, ਮਨ ਕਰਤਾਰ ਨੂੰ ਨਹੀਂ ਮੰਨਦਾ। ਜੇ ਤੁਸੀਂ ਆਖੋ ਸਾਡਾ ਮਨ ਮੰਨਦਾ ਹੈ ਕਿਉਂਕਿ ਗੁਰਦੁਆਰੇ ਆਇਆ, ਮਨ ਮੰਨਦਾ ਹੈ ਤਾਂ ਹੀ ਤੇ ਆਇਆ। ਕੋਈ ਮਨੁੱਖ ਕਹਿ ਸਕਦਾ ਸੀ ਮੰਦਰ ਜਾ ਰਹੇ ਹਾਂ, ਗੁਰਦੁਆਰੇ ਜਾ ਰਹੇ ਹਾਂ, ਮਸਜਿਦ ਜਾ ਰਹੇ ਹਾਂ, ਨਮਾਜ਼ ਪੜ੍ਹ ਰਹੇ ਹਾਂ, ਪੂਜਾ ਪਾਠ ਕਰ ਰਹੇ ਹਾਂ, ਜਪ ਤਪ ਕਰ ਰਹੇ ਹਾਂ, ਕਥਾ ਕੀਰਤਨ ਸੁਣ ਰਹੇ ਹਾਂ, ਮਨ ਮੰਨਦਾ ਹੈ। ਗੁਸਤਾਖੀ ਮਾਫ ਤੇ ਮਾਫ ਕਰ ਦੇਣਾ। ਗੁਰਬਾਣੀ ਇਸ ਤਰ੍ਹਾਂ ਕਹਿੰਦੀ ਹੈ, ਕੋਈ ਲੱਖਾਂ ਕਰੋੜਾਂ ਚ ਇੱਕ ਅੱਧਾ ਮਨ ਮੰਨਦਾ ਹੈ, ਬਾਕੀ ਨਹੀਂ ਮੰਨਦਾ।
ਇਸ ਸੰਬੰਧ ਵਿੱਚ ਮੈਂ ਦੋ ਸ਼ਲੋਕ ਤੁਹਾਡੇ ਸਾਹਮਣੇ ਰੱਖਦੇ ਹਾਂ ਤਾਂ ਕਿ ਗੱਲ ਪੂਰੀ ਸਪਸ਼ਟ ਹੋ ਜਾਵੇ। ਇਹ ਦੋ ਸ਼ਲੋਕ, ਇੱਕ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ, ਇੱਕ ਭਗਤ ਸਿਰਮੌਰ ਸ਼੍ਰੀ ਕਬੀਰ ਜੀ ਦਾ। ਇਹ ਦੋ ਸ਼ਲੋਕ ਜਿਨ੍ਹਾਂ ਬਾਣੀਆਂ ਦੇ ਵਿੱਚ ਹੈਗੇ ਨੇ, ਉਹਨਾਂ ਬਾਣੀਆਂ ਦਾ ਸਿਰਲੇਖ ਇੱਕੋ ਹੀ ਹੈ, ਗੌੜੀ ਮਹੱਲਾ ਪੰਜਵਾਂ ਬਾਵਨ ਅੱਖਰੀ। ਧੰਨ ਗੁਰੂ ਅਰਜਨ ਦੇਵ ਜੀ ਦਾ ਇੱਥੇ ਸ਼ਲੋਕ ਬਾਵਨ ਅੱਖਰੀ ਬਾਣੀ ਦਾ ਨਾਂ ਹੈ। ਗੌੜੀ ਸ੍ਰੀ ਕਬੀਰ ਜੀ ਬਾਵਨ ਅੱਖਰੀ। ਅੱਖਰਾਂ ਦੀ ਮਹਿਮਾ ਦੇ ਉੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੱਟੀ ਲਿਖੀ ਹੈ ਆਸਾ ਰਾਗ ਦੇ ਵਿੱਚ, ਗੁਰੂ ਅਮਰਦਾਸ ਜੀ ਨੇ ਪੱਟੀ ਲਿਖੀ ਹੈ ਆਸਾ ਰਾਗ ਦੇ ਵਿੱਚ। ਅੱਖਰਾਂ ਦੀ ਮਹਿਮਾ ਦੇ ਉੱਤੇ ਬਾਵਨ ਅੱਖਰੀ ਲਿਖੀ ਹੈ ਗੌੜੀ ਰਾਗ ਵਿੱਚ ਗੁਰੂ ਅਰਜਨ ਦੇਵ ਜੀ ਨੇ ਔਰ ਗੌੜੀ ਰਾਗ ਵਿੱਚ ਭਗਤ ਕਬੀਰ ਜੀ ਨੇ। ਅੱਖਰਾਂ ਦੀ ਮਹਿਮਾ ਗਾਈ ਹੈ। ਕਿਉਂ? ਆਵਾਜ਼ ਤੇ ਪਸ਼ੂਆਂ ਕੋਲ ਵੀ ਹੈ, ਕੌਵਾ ਵੀ ਕਾਂਏ ਕਾਂਏ ਕਰਦਾ ਹੈ, ਸ਼ੇਰ ਵੀ ਗਰਜਦਾ ਹੈ, ਗਊ ਵੀ ਬੋਲਦੀ, ਪੰਛੀ ਵੀ ਚਹਿਚਹਾਂਦੇ ਨੇ। ਆਵਾਜ਼ ਤੇ ਪਸ਼ੂਆਂ ਕੋਲ ਵੀ ਹੈ, ਅਲਫਾਜ਼ ਨਹੀਂ ਨੇ। ਧੁਨ ਤੇ ਪਸ਼ੂਆਂ ਕੋਲ ਵੀ ਹੈ, ਅੱਖਰ ਨਹੀਂ ਨੇ, ਅੱਖਰ ਨਹੀਂ ਨੇ। ਤੋ ਧੁਨ ਤੋਂ, ਆਵਾਜ਼ ਤੋਂ ਪਸ਼ੂ ਦੀ ਹੋਂਦ ਦਾ ਤੇ ਪਤਾ ਚੱਲ ਜਾਂਦਾ, ਔਰ ਕਿਹੜਾ ਪਸ਼ੂ ਹੈ ਇਹ ਵੀ ਪਤਾ ਚੱਲਦਾ ਵੀ ਇਹ ਤੇ ਸ਼ੇਰ ਦੀ ਗਰਜਨਾ ਹੈ। ਇਸ ਆਵਾਜ਼ ਤੋਂ ਹੀ ਪਤਾ ਚੱਲਦਾ ਪਿਆ ਇਹ ਕੋਇਲ ਹੈ, ਇਸ ਆਵਾਜ਼ ਤੋਂ ਹੀ ਪਤਾ ਚੱਲਦਾ ਪਿਆ ਕੌਵਾ ਹੈ। ਆਵਾਜ਼ ਤੋਂ ਇਹ ਤੇ ਬੋਧ ਹੁੰਦਾ ਹੈ ਕਿ ਆਵਾਜ਼ ਕਿਸ ਦੀ ਹੈ, ਪਰ ਜਿਸ ਦੀ ਆਵਾਜ਼ ਹੈ ਉਸ ਨੂੰ ਪੁੱਛੀਏ ਤੂੰ ਕਿੱਥੋਂ ਆਇਆ, ਕਿੱਥੇ ਜਾਣਾ ਹੈ, ਕੀ ਲੱਭ ਰਿਹਾ, ਇਹ ਸਭ ਕੁਝ ਕਹਿਣ ਵਾਸਤੇ ਉਹਦੇ ਕੋਲ ਅਲਫਾਜ਼ ਨਹੀਂ ਨੇ, ਅਕਸ਼ਰ ਨਹੀਂ ਨੇ। ਇਸ ਵਾਸਤੇ ਪਸ਼ੂਆਂ ਦਾ ਸਾਰੇ ਦਾ ਸਾਰਾ ਵਿਕਾਸ ਰੁਕਿਆ ਹੋਇਆ। ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਸਨ, ਅੱਜ ਵੀ ਉੱਥੇ ਨੇ, ਪਰ ਹਜ਼ਾਰਾਂ ਸਾਲ ਪਹਿਲੇ ਜਿੱਥੇ ਮਨੁੱਖ ਸੀ, ਅੱਜ ਨਹੀਂ ਹੈ। ਇਸ ਦਾ ਜਿੰਨਾ ਬੈਰੂਨੀ ਵਿਕਾਸ ਹੋਇਆ ਹੈ, ਸਭ ਅੱਖਰਾਂ ਦੇ ਆਸਰੇ ਤੇ ਹੋਇਆ ਹੈ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ।